ਅੱਗੇ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ, ਉੱਨੀ ਮਾਡਲ।
ਇਹ ਉੱਨੀ ਮਾਡਲ ਹੈ ਜੀ।
ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਬਾਈ ਜੀ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਮੰਗਦੇ ਆ ਆਪਾਂ, ਤੇ ਵੀਹ ਹਜ਼ਾਰ ਰੁਪਇਆ ਡਿਸਕਾਊਂਟ ਕਰ ਦਾਂਗੇ ਆਪਾਂ ਜੀ।
ਹਾਂਜੀ। ਉਨਾਹਠ ਗਿਆਰਾਂ।
ਪਚਾਨਵੇਂ ਮਾਡਲ ਆ ਜੀ ਇਹ।
ਪਚਾਨਵੇਂ ਮਾਡਲ ਆ। ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਮੰਗਦੇ ਤਾਂ ਆਪਾਂ ਇੱਕ ਲੱਖ ਅੱਸੀ ਹਜ਼ਾਰ ਆ ਜੀ।
ਹਾਂਜੀ।
ਬਾਕੀ ਮੌਕੇ ਤੇ ਕਰ ਦਾਂਗੇ ਮਾਣ ਤਾਨ ਜਿੰਨਾ ਹੋ ਸਕਿਆ। ਵੀਹ ਹਜ਼ਾਰ ਰੁਪਇਆ ਕਰ ਦਾਂਗੇ ਜੀ ਹੋਰ।
ਵੀਹ ਹਜ਼ਾਰ ਜੀ।
ਤੁਹਾਡਾ ਵੀਡੀਓ ਦੇਖ ਕੇ ਆਊਗਾ ਜਿਹੜਾ, ਉਹਨੂੰ ਵੀਹ ਹਜ਼ਾਰ ਘੱਟ ਦੇ।
ਹਾਂਜੀ ਜੀ। ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਫੇਰ ਤੋਂ, ਇਹ ਕਿੰਨੇ ਮਾਡਲ ਹੈ ਜੀ?
ਇਹ ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਆ। ਇਹਦੀ ਡਿਮਾਂਡ ਕਿੰਨੀ ਹੈ ਜੀ?
ਇਹਦੀ ਪੰਜ ਲੱਖ ਉਣੰਜਾ ਹਜ਼ਾਰ ਰੁਪਇਆ ਜੀ।
ਹਾਂਜੀ।
ਹਾਂਜੀ, ਬਾਕੀ ਮੌਕੇ ਤੇ ਡਿਸਕਾਊਂਟ ਕਰ ਦਿਆਂਗੇ ਚੋ ਵੀ ਵੀਹ ਹਜ਼ਾਰ ਰੁਪਇਆ ਹੋਰ।
ਇਹ ਕੰਟੈਕਟ ਨੰਬਰ ਦੱਸ ਦਿਓ ਜੀ।
ਕੰਟੈਕਟ ਨੰਬਰ ਚੁਰਾਨਵੇਂ ਛੇ ਤੇਤੀ ਬਾਈ ਛੇ ਚੌਂਤੀ।
ਹਾਂਜੀ ਹਾਂਜੀ ਦੋਸਤੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚਿਆ ਬਾਈ ਆਪਣੇ ਨਾਲ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ ਜੀ, ਠੀਕ ਠਾਕ।
ਇਹ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਬਾਈ ਆਪਣੇ ਕੋਲੇ?
ਬਾਈ ਜੀ ਆਪਣੇ ਕੋਲੇ ਹੋ ਜਾਂਦੇ ਆ ਪੰਦਰਾਂ ਅਠਾਰਾਂ ਟਰੈਕਟਰ ਹੁੰਦੇ ਹੈਗੇ ਮੰਡੀ ਦੇ ਉੱਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲੋਕੇਸ਼ਨ ਕੀ ਹੈ ਬਾਈ ਮੰਡੀ 'ਚ ਆਪਣੀ? ਕਾ ਨੰਬਰ ਪਲਾਂਟ?
ਲੋਕੇਸ਼ਨ ਬਾਈ ਜੀ ਮੌੜਾਂ ਵਾਲੀ ਸੜਕ ਦੇ ਉੱਤੇ ਇੱਕ ਨੰਬਰ ਮੰਡੀ ਹੈ ਤਲਵੰਡੀ ਸਾਬੋ, ਇੱਕ ਨੰਬਰ ਪਲਾਟ ਆਪਣਾ ਹੈਗਾ।
ਠੀਕ ਹੈ, ਇੱਕ ਨੰਬਰ ਪਲਾਂਟ ਆ।
ਹਾਂਜੀ।
ਤੇ ਮੰਡੀ ਦੇ ਬਿਨਾਂ ਟਰੈਕਟਰ ਕਿੱਥੇ ਹੁੰਦੇ ਆ ਬਾਈ?
ਮੰਡੀ ਤੋਂ ਬਿਨਾਂ ਬਾਈ ਜੀ ਪਿੰਡ ਹੁੰਦੇ ਆ।
ਕਿਹੜਾ ਪਿੰਡ ਹੈ ਜੀ?
ਪਿੰਡ ਮੇਰਾ ਚਨਾਰਥਲ ਹੈ। ਬਾਕੀ ਮੁੰਡੇ ਧਨਸੋ ਖਾਨੇ ਤੋਂ ਵੀ ਹੈਗਾ ਮੁੰਡਾ, ਬਾਕੀ ਇਕੱਠੇ ਹੀ ਆ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤੇ ਸਵਰਾਜ ਟਰੈਕਟਰ ਜ਼ਿਆਦਾ ਕੰਮ ਆਪਣੇ?
ਹਾਂਜੀ ਹਾਂਜੀ, ਸਵਰਾਜ, ਬਾਕੀ ਜਿਹੜਾ ਮਰਜ਼ੀ ਮਿਲ ਜੇ, ਆਪਾਂ ਚੇਂਜ ਵੀ ਕਰ ਲੈਂਦੇ ਆ ਟਰੈਕਟਰ, ਜੇ ਨਾਲ ਬੰਦੇ ਨੇ ਵਿੱਚ ਦੇਣਾ ਹੋਵੇ ਤਾਂ ਵਿੱਚ ਕੱਟ ਲੈਂਦੇ ਆ ਟਰੈਕਟਰ,
ਹਾਂ ਜੀ। ਠੀਕ ਹੈ ਜੀ। ਵਿੱਚ ਕੱਟ ਲੈਂਦੇ ਹੋ। ਤੇ ਜੇ ਕਿਸੇ ਨੇ ਸਿੱਧਾ ਵੇਚਣਾ ਹੋਵੇ ਜੀ?
ਸਿੱਧਾ ਵੀ ਲੈ ਲੈਂਦੇ ਆ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸਟਾਰਟ ਕਰਦੇ ਹਾਂ ਜੀ ਸਵਰਾਜ ਅੱਠ ਸੌ ਪਚਵੰਜਾ ਤੋਂ, ਤਿੰਨ ਸਟਾਰ ਆ, ਰਿਵਰਸ ਪੀਟੀਓ। ਕਿੰਨੇ ਮਾਡਲ ਆ ਜੀ ਇਹ?
ਇਹ ਬਾਈ ਜੀ ਦਸ ਮਾਡਲ ਹੈ।
ਦਸ ਮਾਡਲ ਆ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਬਾਈ ਜੀ ਇਹਦੇ ਮਗਰਲੇ ਹੈਗੇ ਹੈਗੇ ਅੱਧੇ ਕੁ ਮੰਨ ਕੇ ਚੱਲੋ।
ਹਾਂਜੀ।
ਹਾਂਜੀ, ਮੂਹਰਲੇ ਬਸ ਵੀ ਚਾਲੀ ਕੁ ਪੈਸੇ ਆ।
ਚੌਦਾਂ ਨੌ ਅਠਾਈ ਦੇ ਬੈਕ ਵਾਲੇ ਟਾਇਰ ਆ।
ਹਾਂਜੀ ਹਾਂਜੀ।
ਰਿਵਰਸ ਪੀਟੀਓ ਤਿੰਨ ਸਟਾਰ ਆ। ਤੇ ਕਿੰਨੇ?
ਹਾਂ, ਬਾਕੀ ਓਰੀਜਨਲ ਟਰੈਕਟਰ ਹੈ ਸਾਰਾ।
ਠੀਕ ਹੈ ਜੀ, ਰੰਗ ਪੇਂਟ ਤੋਂ ਪੂਰਾ ਓਰੀਜਨਲ ਆ।
ਹਾਂਜੀ ਹਾਂਜੀ।
ਮਾਡਲ ਕਿੰਨਾ ਸੀ ਜੀ?
ਦਸ ਮਾਡਲ ਹੈ ਜੀ।
ਦਸ ਮਾਡਲ ਆ। ਤੇ ਡਿਮਾਂਡ ਦੀ ਜੇ ਗੱਲ ਕਰੀਏ ਜੀ?
ਡਿਮਾਂਡ ਇਹਦੀ ਤਿੰਨ ਲੱਖ ਪੰਤਾਲੀ ਹਜ਼ਾਰ ਹੈ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਤੇ ਸਿੰਪਲ ਸਟੀਅਰਿੰਗ ਹੈ ਜੀ।
ਹਾਂਜੀ ਹਾਂਜੀ, ਸਿੰਪਲ ਸਟੀਅਰਿੰਗ ਦਾ, ਇੰਜਨ ਦਾ ਬਿਲਕੁਲ ਓਕੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਤਿੰਨ ਸਟਾਰ, ਫੇਰ ਰਿਵਰਸ ਪੀਟੀਓ। ਤੇ ਇਹ ਕਿੰਨੇ ਮਾਡਲ ਹੈ ਜੀ?
ਇਹ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ ਆ।
ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਟਾਇਰ ਵੀ ਹੈਗੇ ਆ ਸੱਠ ਕੁ ਪੈਸੇ ਟਾਇਰ ਹੈ ਜੀ ਇਹਦੇ।
ਸੱਠ ਕੁ ਪੈਸੇ ਟਾਇਰ ਇਹਦੇ ਹੈਗੇ ਆ ਬਾਈ ਜੀ। ਤੇ ਅਪੋਲੋ ਦਾ ਚੌਕੜਾ ਆ ਗਿਆ, ਚੌਦਾਂ ਨੌ ਅਠਾਈ ਦੇ ਬੈਕ ਵਾਲੇ ਟਾਇਰ ਆ। ਰੰਗ ਪੇਂਟ ਦਾ ਜੀ?
ਬਿਲਕੁਲ ਓਰੀਜਨਲ ਆ ਬਾਈ ਜੀ ਸਾਰਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਰੰਗ ਪੇਂਟ ਦਾ ਓਰੀਜਨਲ ਆ। ਤੇ ਸਿੰਪਲ ਸਟੀਅਰਿੰਗ ਚ ਆ ਗਏ, ਤਿੰਨ ਸਟਾਰ।
ਹਾਂਜੀ, ਸਿੰਪਲ ਸਟੀਅਰਿੰਗ ਹੈ। ਹਾਂ, ਤਿੰਨ ਸਟਾਰ ਆ। ਬਾਕੀ ਉਹੀ ਪਾਵਰ ਵਰਗੇ ਹੁੰਦੇ ਜੀ, ਸਵਰਾਜ ਦੀ ਕੋਈ ਇੰਨੀ ਆਉਂਦੀ ਨਹੀਂ ਕਟਾਈ ਕਟੂਈ ਦੀ ਪ੍ਰੋਬਲਮ, ਇਹ ਪਾਵਰ ਵਰਗੇ ਹੁੰਦੇ ਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਬਾਈ ਜੀ ਹੈਗੀ ਆ ਆਪਣੀ ਤਿੰਨ ਲੱਖ ਤੇ ਉਣੰਜਾ ਹਜ਼ਾਰ ਰੁਪਇਆ ਮੰਗਦੇ ਆ ਇਹਦਾ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ ਜਿੰਨਾ ਵੀ।
ਇਹਦਾ ਨੰਬਰ ਪੰਜਾਬ ਆ ਹਰਿਆਣਾ ਜੀ?
ਨਹੀਂ, ਇਹ ਚਾਰ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਜੀ ਫੋਰਡ ਛੱਤੀ ਸੌ। ਇਹ ਕਿੰਨੇ ਮਾਡਲ ਹੈ ਜੀ?
ਇਹ ਬਾਨਵੇਂ ਮਾਡਲ ਆ ਜੀ।
ਬਾਨਵੇਂ ਮਾਡਲ ਆ।
ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਇਹਦੇ ਹੈਗੇ ਜੀ ਪੈਂਤੀ ਕੁ ਪੈਸੇ ਟਾਇਰ ਹੈਗੇ, ਬਾਕੀ ਵਧੀਆ ਟਾਇਰ ਹੈਗੇ ਊਂ।
ਪੈਂਤੀ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ।
ਹਾਂਜੀ।
ਤੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਰੰਗ ਪੇਂਟ ਜਿੰਨਾ ਹੈਗਾ ਬਾਈ ਓਰੀਜਨਲ ਹੈ।
ਜਮਾ ਕੰਪਨੀ ਵਾਲਾ ਰੰਗ ਪੇਂਟ ਆ।
ਹਾਂਜੀ ਹਾਂਜੀ ਹਾਂਜੀ।
ਦੁਬਾਰੇ ਕੋਈ ਰੰਗ ਪੇਂਟ ਨਹੀਂ ਹੋਇਆ ਹੋਇਆ।
ਓਰੀਜਨਲ ਹੈ ਸਾਰਾ।
ਤੇ ਇਹਦਾ ਨੰਬਰ ਜੀ?
ਇਹਦਾ ਵੀ ਐਚ ਆਰ ਹੈ ਜੀ ਨੰਬਰ।
ਐਚ ਆਰ ਨੰਬਰ ਆ।
ਹਾਂਜੀ।
ਕਿੰਨੇ ਮਾਡਲ ਦੱਸਿਆ ਜੀ?
ਬਾਨਵੇਂ ਮਾਡਲ ਹੈ ਜੀ ਇਹ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ ਮੰਗਦੇ ਤਾਂ ਆਪਾਂ ਇੱਕ ਲੱਖ ਛੱਬੀ ਹਜ਼ਾਰ ਹੈ ਇਹਦਾ।
ਹਾਂਜੀ।
ਹਾਂਜੀ, ਬਾਕੀ ਕਰ ਦਿਆਂਗੇ ਇਹਦੇ ਚੋਂ ਵੀ, ਮੰਨ ਕੇ ਚਲੋ ਪੰਦਰਾਂ ਹਜ਼ਾਰ ਰੁਪਇਆ ਡਿਸਕਾਊਂਟ ਦੇ ਦਿਆਂਗੇ।
ਪੰਦਰਾਂ ਹਜ਼ਾਰ ਡਿਸਕਾਊਂਟ ਇਹ ਚੋਂ ਜੀ।
ਹਾਂਜੀ ਹਾਂਜੀ।
ਅੱਗੇ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ, ਉੱਨੀ ਮਾਡਲ, ਮਾਡਲ।
ਇਹ ਉੱਨੀ ਮਾਡਲ ਹੈ। ਚਾਰੇ ਨਵੇਂ ਆਈ, ਚਾਰੇ ਚੌਂਕੜਾ ਨਵਾਂ ਹੈਗਾ।
ਚੌਕੜਾ ਨਵਾਂ ਬਾਈ, ਦੇਖ ਸਕਦੇ ਹੋ। ਬਾਈਕ ਵਾਲੇ ਟਾਇਰ ਤੇ ਡੂਮਣੀ ਲੱਗੀਆਂ, ਗੁੱਡੀਅਰ ਦੇ ਬਾਈਕ ਵਾਲੇ ਟਾਇਰ ਹੈਗੇ ਆ ਚੌਦਾਂ ਨੌਂ ਅਠਾਈ ਵਾਲੇ, ਫਰੰਟ ਵਾਲੇ ਰੇਡੀਅਲ ਟਾਇਰ ਪਏ ਆ ਜੀ ਜੇਕੇ ਦੇ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਬਾਈ ਜੀ ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਮੰਗਦੇ ਆ ਆਪਾਂ।
ਹਾਂਜੀ।
ਤੇ ਵੀਹ ਹਜ਼ਾਰ ਰੁਪਇਆ ਡਿਸਕਾਊਂਟ ਕਰ ਦਾਂਗੇ ਆਪਾਂ ਇਹ ਚੋਂ।
ਠੀਕ ਹੈ ਜੀ। Power steering, top model.
Top model ਹੈ ਜੀ, ਪਾਵਰ ਸਟੀਅਰਿੰਗ ਹੈ।
ਡਬਲ ਡਿਸਟ੍ਰੀਬਿਊਟਰ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਫੇਰ ਤੋਂ। ਇਹ ਕਿੰਨੇ ਮਾਡਲ ਹੈ ਜੀ?
ਇਹ ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਆ। ਇਹਦੇ ਟਾਇਰਾਂ ਦੀ ਜੇ ਗੱਲ ਕਰੀਏ ਵੀਰੇ?
ਇਹਦੇ ਹੈਗੇ ਆ ਬਾਈ ਜੀ ਨੱਬੇ ਪੈਸੇ, ਮੂਹਰਲੇ ਨਵੇਂ ਆ, ਮਗਰਲੇ ਨੱਬੇ ਪੈਸੇ ਟਾਇਰ।
ਬੈਕ ਵਾਲੇ ਨੱਬੇ ਪੈਸੇ ਟਾਇਰ ਆ ਜੀ, ਫਰੰਟ ਵਾਲੇ ਬਿਲਕੁਲ ਨਵੇਂ ਟਾਇਰ ਆ ਰੇਡੀਅਲ ਗੁੱਡੀਅਰ ਦੇ। ਤੇ ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਪੰਪ। ਤੇ ਇਹਦਾ ਐਂਪ ਸਿਸਟਮ ਵਗੈਰਾ?
ਵਧੀਆ ਸਿਸਟਮ ਲੱਗਿਆ ਹੋਇਆ।
ਨਾਲ ਹੀ ਦਵੋਗੇ ਜੀ?
ਹਾਂਜੀ ਹਾਂਜੀ, ਨਾਲ ਹੀ।
ਠੀਕ ਆ ਜੀ। ਇਹਦੇ ਕਿੰਨੇ ਮਾਡਲ ਸੀਗਾ?
ਇਹ ਸਤਾਰਾਂ ਮਾਡਲ ਹੈ ਜੀ।
ਇਹਦੀ ਡਿਮਾਂਡ ਕਿੰਨੀ ਹੈ ਜੀ?
ਇਹਦੀ ਪੰਜ ਲੱਖ ਉਣੰਜਾ ਹਜ਼ਾਰ ਰੁਪਇਆ ਜੀ।
ਹਾਂਜੀ।
ਹਾਂਜੀ, ਬਾਕੀ ਮੌਕੇ ਤੇ ਡਿਸਕਾਊਂਟ ਕਰ ਦਿਆਂਗੇ ਚੋਂ ਵੀ ਵੀਹ ਹਜ਼ਾਰ ਰੁਪਇਆ ਹੋਰ।
ਠੀਕ ਹੈ ਜੀ। ਰੰਗ ਪੇਂਟ ਦਾ ਪੂਰਾ ਓਰੀਜਨਲ?
ਹਾਂਜੀ ਹਾਂਜੀ, ਓਰੀਜਨਲ ਆ ਸਾਰਾ ਟਰੈਕਟਰ।
ਅੱਗੇ ਆ ਗਈ ਸਵਰਾਜ ਅੱਠ ਸੌ ਪਚਵੰਜਾ ਦੋ ਸਟਾਰ ਐਫ ਈ। ਇਹ ਕਿੰਨੇ ਮਾਡਲ ਹੈ ਜੀ?
ਇਹ ਛੇ ਮਾਡਲ ਹੈ ਜੀ, ਮਾਨਸਾ ਦਾ ਨੰਬਰ ਹੈ।
ਪੀਬੀ ਇਕੱਤੀ ਮਾਨਸਾ ਦਾ ਨੰਬਰ ਹੈ ਜੀ। ਬਾਈਕ ਵਾਲੇ ਟਾਇਰ ਜੀ?
ਬੈਕ ਵਾਲੇ ਚਾਲੀ ਕੁ ਪੈਸੇ ਆ ਜੀ, ਮੂਹਰਲੇ ਨਵੇਂ ਆ।
ਫਰੰਟ ਵਾਲੇ ਬਿਲਕੁਲ ਨਵੇਂ ਟਾਇਰ ਆ, ਦੇਖ ਸਕਦੇ ਹੋ ਜੇਕੇ ਦੇ। ਤੇ ਕਿੰਨੇ ਮਾਡਲ ਦੱਸਿਆ ਜੀ ਇਹ ਜੀ?
ਛੇ ਮਾਡਲ ਹੈ ਜੀ, ਪੀਬੀ ਇਕੱਤੀ ਨੰਬਰ ਆ ਟਰੈਕਟਰ ਦਾ।
ਠੀਕ ਹੈ, ਸਿੰਪਲ ਸਟੀਅਰਿੰਗ ਹੈ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ ਦੇ ਦਾਂਗੇ ਜੀ, ਊਂ ਤਾਂ ਮੰਗਦੇ ਦਾ ਦੋ ਲੱਖ ਬਹੱਤਰ ਹਜ਼ਾਰ ਆਪਾਂ।
ਹਾਂਜੀ।
ਮੌਕੇ ਤੇ ਦੇ ਦਾਂਗੇ ਢਾਈ ਲੱਖ ਰੁਪਏ ਦਾ ਰੇਟ।
ਠੀਕ ਹੈ, ਢਾਈ ਲੱਖ ਦਾ ਹੋ ਜੀ।
ਹਾਂਜੀ।
ਅੱਗੇ ਆ ਗਿਆ ਜੀ ਐਚ ਐਮ ਟੀ ਪੰਤਾਲੀ ਗਿਆਰਾਂ। ਇਹ ਕਿੰਨੇ ਮਾਡਲ ਹੈ ਜੀ?
ਇਹ ਨੜਿੰਨਵੇਂ ਮਾਡਲ ਆ ਬਾਈ ਜੀ।
ਨੜਿੰਨਵੇਂ ਮਾਡਲ ਆ।
ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਮਗਰਲੇ ਚਾਲੀ ਕੁ ਪੈਸੇ ਆ ਬਾਈ ਇਹਦੇ, ਮਗਰਲੇ ਬਾ ਮੂਹਰਲੇ ਤਾਂ ਵੀ ਪੱਚੀ ਕੁ ਪੈਸੇ ਟਾਇਰ ਹੈਗੇ।
ਪੱਚੀ ਕੁ ਪੈਸੇ।
ਵਧੀਆ ਰੰਗ ਜਿਹਾ ਲਾਉਂਦੇ ਹੈਗੇ ਆ, ਐਂ ਨੀ ਹੈਗਾ।
ਕੰਮ ਜਿਹੇ ਵਾਲੇ ਹੈਗੇ ਆ।
ਹਾਂਜੀ ਹਾਂਜੀ।
ਇਹਦਾ ਨੰਬਰ ਜੀ?
ਨੰਬਰ ਇਹਦਾ ਚਾਰ ਹੀ ਹੈ ਜੀ।
ਠੀਕ ਹੈ ਜੀ।
ਪੀਵੀ ਹੈ ਜੀ। ਨਹੀਂ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ। ਤੇ ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਓਰੀਜਨਲ ਆ ਬਾਈ ਰੰਗ ਤਾਂ ਇਹਦਾ ਵੀ। ਇਹਨਾਂ ਦੇ ਰੰਗ ਤਾਂ ਜਾਂਦੇ ਹੀ ਨਹੀਂ, ਇਹਦਾ ਬੁਰਸ਼ ਨਾਲ ਜਿਵੇਂ ਕਹਿੰਦੇ।
ਬਾਡੀ ਲਾਈਨ
ਮੋਟੇ ਰੰਗ ਹੁੰਦੇ ਇਹਨਾਂ ਦਾ, ਜਾਂਦਾ ਨਹੀਂ ਛੇਤੀ ਰੰਗ।
ਝੋਟਾ ਟਰੈਕਟਰ ਆ ਨਾ ਫਿਰ।
ਹਾਂ, ਝੋਟੇ ਟਰੈਕਟਰ ਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੇ ਮੰਗਦੇ ਤਾਂ ਇੱਕ ਲੱਖ ਪੈਂਤੀ ਹਜ਼ਾਰ ਆ ਜੀ ਆਪਾਂ।
ਹਾਂਜੀ।
ਹਾਂਜੀ, ਮੌਕੇ ਤੇ ਬਾਕੀ ਕਰ ਦਿਆਂਗੇ, ਦਸ ਹਜ਼ਾਰ ਰੁਪਿਆ ਡਿਸਕਾਊਂਟ ਕਰ ਦਿਆਂਗੇ ਜੋ ਵੀ।
ਦਸ ਕੁ ਹਜ਼ਾਰ ਹੋ ਜੂ। ਇਹ ਮਾਡਲ ਕਿੰਨਾ ਸੀਗਾ ਜੀ?
ਇਹ ਨੜਿਨਵੇਂ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ ਹੈ।
ਠੀਕ ਹੈ ਜੀ।
ਹਾਂਜੀ।
ਅੱਗੇ ਆ ਗਿਆ ਵੀਰੇ ਐਚ ਐਮ ਟੀ ਉਨਾਹਠ ਗਿਆਰਾਂ ਪੰਤਾਲੀ ਗਿਆਰਾਂ ਦਾ ਵੱਡਾ ਭਾਈ, ਉਨਾਹਠ ਗਿਆਰਾਂ ਪਚਾਨਵੇਂ ਮਾਡਲ ਆ।
ਪਚਾਨਵੇਂ ਮਾਡਲ ਹੈ ਜੀ। ਹਾਂਜੀ, ਪਚਾਨਵੇਂ ਮਾਡਲ ਹੈ ਜੀ ਇਹ। ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਟਾਇਰ ਜੀ ਮੂਹਰਲੇ ਤਾਂ ਹੈਗੇ ਤੀਹ ਕੁ ਪੈਸੇ, ਮਗਰਲੇ ਬਸ ਪੈਂਤੀ ਚਾਲੀ ਪੈਸੇ, ਚਾਲੀ ਕੁ ਪੈਸੇ ਹੈਗੇ।
ਠੀਕ ਹੈ ਜੀ।
ਹਾਂ, ਬਾਕੀ ਇੰਜਨ ਗੇਅਰ ਦਾ ਰੰਗ ਪੇਂਟ ਮਗਰਾੜ ਤਾਂ ਲੱਗੇ ਹੋਏ ਜੀ ਇਹਦੇ, ਤੇ ਮੂਹਰੇ ਸ਼ੋਅ ਦਾ ਰੀਜਨ ਵਾਲਾ, ਸ਼ੋਅ ਟੈਂਕੀ ਦਾ ਸਾਰਾ ਰੀਜਨ ਵਾਲਾ ਟਰੈਕਟਰ।
ਰੰਗ ਪੇਂਟ ਦੀ ਜੇ ਗੱਲ ਕਰੀਏ, ਮਗਰਾਟ ਚੇਂਜ ਹੋਇਆ ਹੋਇਆ ਕੱਲਾ। ਠੀਕ ਹੈ ਜੀ।
ਹਾਂਜੀ ਹਾਂਜੀ।
ਪੂਰਾ ਓਰੀਜਨਲ ਆ ਸੌ ਟੈਂਕੀ ਤੋਂ ਤੇ ਸਿੰਪਲ ਸਟੀਅਰਿੰਗ ਹੈ ਜੀ।
ਹਾਂਜੀ, ਸਿੰਪਲ ਸਟੀਅਰਿੰਗ ਹੈ।
ਇਹ ਕਿੰਨੇ ਮਾਡਲ ਦੱਸਿਆ ਜੀ?
ਇਹ ਪਚਾਨਵੇਂ ਮਾਡਲ ਹੈ ਜੀ।
ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਮੰਗਦੇ ਤਾਂ ਆਪਾਂ ਇੱਕ ਲੱਖ ਅੱਸੀ ਹਜ਼ਾਰ ਹੈ ਜੀ।
ਹਾਂਜੀ।
ਬਾਕੀ ਮੌਕੇ ਤੇ ਕਰ ਦਿਆਂਗੇ ਮਾਣ ਤਾਣ ਜਿੰਨਾ ਹੋ ਸਕਿਆ।
ਕਰ ਦੋਗੇ ਪੰਜ ਦਸ ਹਜ਼ਾਰ?
ਵੀਹ ਹਜ਼ਾਰ ਰੁਪਇਆ ਕਰ ਦਿਆਂਗੇ ਜੀ ਹੋਰ।
ਵੀਹ ਹਜ਼ਾਰ ਜੀ।
ਤੁਹਾਡਾ ਵੀਡੀਓ ਦੇਖ ਕੇ ਆਊਗਾ ਜਿਹੜਾ, ਉਹਨੂੰ ਵੀਹ ਹਜ਼ਾਰ ਘੱਟ ਦੇ ਦਿਆਂਗੇ।
ਹਾਂਜੀ, ਇੱਕ ਲੱਖ ਸੱਠ ਹਜ਼ਾਰ ਚ ਰਹਿ ਜੂਗਾ। ਇਹਦਾ ਨੰਬਰ ਜੀ?
ਹਾਂਜੀ ਹਾਂਜੀ ਹਾਂਜੀ, ਨੰਬਰ ਇਹਦਾ ਚਾਰ ਹੀ ਹੈ।
ਨੰਬਰ ਐਚ ਆਰ ਆਸੇ ਦੇ ਮੁੱਲ ਚ ਉਨਾਹਠ ਹਜ਼ਾਰ।
ਹਾਂਜੀ ਹਾਂਜੀ, ਕੌਣ ਦਿੰਦਾ ਜੀ ਇਹ, ਜਿਵੇਂ ਕਹਿੰਦੇ ਆਸਾ ਨਹੀਂ ਦਿੰਦਾ ਕੋਈ ਇੰਨੇ ਦਾ।
ਹਾਂਜੀ।
ਹਾਂ, ਚੰਗਾ ਟਰੈਕਟਰ ਆ ਬਾਈ, ਕੁਛ ਮਰਜ਼ੀ ਮਗਰ ਪਾਓ ਇਹਦੇ।
ਹਾਂ, ਘੜੀਸੀ ਫਿਰੂਗਾ।
ਵੱਡੇ ਤੋਂ ਵੱਡੇ ਸੰਦ ਨੂੰ ਖਿੱਚਦਾ ਫਿਰਦਾ, ਹੋਰ ਟਰੈਕਟਰ ਨਵਾਂ ਖਿੱਚਦਾ ਉਹਨੇ ਨੂੰ ਵੀ ਖਿੱਚੀ ਜਾਂਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਐਡਰੈਸ ਦੱਸ ਦਿਓ ਦੁਬਾਰੇ ਜੀ।
ਐਡਰੈਸ ਤਾਂ ਜੀ ਮੌੜ ਮੰਡੀ ਵਾਲੀ ਸੜਕ ਤੇ ਇੱਕ ਨੰਬਰ ਪਲਾਟ ਆ ਆਪਣਾ।
ਠੀਕ ਹੈ ਜੀ। ਤੇ ਪਿੰਡ ਜੀ ਆਪਣਾ?
ਬਾਕੀ ਪਿੰਡ ਮੇਰਾ ਚਨਾਰਥ ਵਾਲਾ ਜੀ, ਮੇਰੇ ਨਾਲ ਮੁੰਡੇ ਜਿਹੜੇ ਬਾਕੀ ਹੈ ਧਨਸੋ ਖਾਨੇ ਤੋਂ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੰਟੈਕਟ ਨੰਬਰ ਦੱਸ ਦਿਓ ਜੀ।
ਕੰਟੈਕਟ ਨੰਬਰ ਚੁਰਾਨਵੇਂ ਛੇ ਤੇਤੀ ਬਾਈ ਛੇ ਚੌਂਤੀ।
ਹਾਂਜੀ। ਠੀਕ ਹੈ ਜੀ। ਤੇ
ਹਾਂਜੀ, ਫੋਨ ਕਰਕੇ ਆ ਸਕਦਾ ਬੰਦਾ, ਟਰੈਕਟਰ ਘਰੇ ਹੀ ਹੋਣਗੇ ਆਪਣੇ ਕੋਲ ਅਵੇਲੇਬਲ।
ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।